Chandigarh ਦੀ ਜਿਹੜੀ ਨਗਰ ਨਿਗਮ ਹੈ, ਉਸ ਵਿੱਚ ਭਾਜਪਾ ਨੇ ਖੇਲਾ ਕੀਤਾ ਹੈ ਤੇ ਜਿਹੜੇ ਮੇਅਰ ਦੀ ਸਾਲਾਨਾ ਚੋਣ ਹੈ ਉਹ ਆ ਰਹੀ ਹੈ। ਇਸ ਬਾਰੇ ਕੀ ਖਬਰਾਂ ਨੇ, ਇਸ ਦੀ ਡਿਟੇਲ ਦਿਓ।
ਖੇਲਾ ਸ਼ਬਦ ਕਹਿਣ ਲੱਗੇ ਘਬਰਾਣੇ ਕਿਉਂ? ਖੇਲਾ ਸ਼ਬਦ ਪਤਾ ਕਿੱਥੋਂ ਆਇਆ?
ਹੂੰ।
ਖੇਲਾ ਸ਼ਬਦ ਪਿਛਲੀ ਵਾਰ ਜਿਹੜਾ ਬੰਗਾਲ ਦੀਆਂ ਵਿਧਾਨ ਸਭਾ ਚੋਣਾਂ ਹੋਈਆਂ ਸੀ ਉੱਥੋਂ ਆਇਆ।
ਜੀ, ਹੂੰ।
ਖੇਲਾ ਕਰੋ ਖੇਲਾ ਕਰੋ, ਹੈ ਨਾ?
ਜੀ, ਹੂੰ,
ਇਹ ਬੰਗਾਲ ਤੋਂ ਸ਼ਬਦ ਆਇਆ ਸੀ। ਇਹ ਬੀਜੇਪੀ ਦੀ ਪੋਲੀਟੀਕਲ ਜਿਹੜੀ ਬਦਮਾਸ਼ੀ ਹੈ ਉਹਦਾ ਇੱਕ ਸਿੰਬਲ ਬਣਿਆ
ਜੀ।
ਹੁਣ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਚੰਡੀਗੜ੍ਹ 'ਚ ਖੇਲਾ ਖੇਲਾ ਹੋ ਗਿਆ, ਉਹਦਾ ਕੀ ਮਤਲਬ ਹੈ?
ਜੀ
ਉਹਦਾ ਮਤਲਬ ਹੈ ਕਿ ਬੀਜੇਪੀ ਨੇ ਆਮ ਆਦਮੀ ਪਾਰਟੀ ਦੇ ਦੋ ਐਮਸੀ
ਹੂੰ
ਸੁਮਨ ਔਰ ਪੂਨਮ ਉਹਨਾਂ ਨੂੰ ਆਪਣੀ ਪਾਰਟੀ ਸ਼ਾਮਲ ਕਰਾ ਲਿਆ।
ਜੀ, ਹੂੰ।
ਹੁਣ ਬੀਜੇਪੀ ਕਹੇਗੀ ਜੀ ਇਹਦੇ 'ਚ ਕੀ ਪ੍ਰੋਬਲਮ ਹੈ, ਤੇ ਕੋਈ ਵੀ ਬੰਦਾ ਕਹੇਗਾ ਇਹ 'ਚ ਕੀ ਪ੍ਰੋਬਲਮ ਹੈ ਵੀ ਉਹ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਦਾ ਮਨ ਕਰਿਆ ਉਹ ਪਾਰਟੀ ਬਦਲ ਕੇ ਚਲੇ ਗਏ,
ਜੀ, ਬਿਲਕੁਲ, ਹੂੰ,
ਹੈ ਨਾ? ਤੇ ਪਰ ਸਵਾਲ ਇਹ ਹੈ ਕਿ ਜਨਮ ਇਹਦੀਆਂ ਜਨਵਰੀ ਦੇ ਵਿੱਚ ਤਿੰਨ ਜਨਵਰੀ ਤੱਕ ਇਹਦੀ ਡੇਟ ਖਤਮ ਹੋ ਰਹੀ ਹੈ, ਮੇਅਰ ਨਵੀਂ ਚੋਣ ਹੋਣੀ ਹੈ, ਤੇ ਨਵੀਂ ਚੋਣ ਤੋਂ ਪਹਿਲਾਂ ਕਿਉਂ ਸ਼ਾਮਲ ਕੀਤਾ ਗਿਆ?
ਜੀ ਜੀ, ਹੂੰ, ਬਿਲਕੁਲ, ਹੂੰ,
ਇਹਦਾ ਮਤਲਬ ਹੈ ਕਿ ਹਾਰਸ ਟ੍ਰੇਡਿੰਗ ਜਿਹੜੀ ਹੈ ਹੋਈ ਹੈ ਕੁਛ, ਹੈ ਨਾ?
ਬਿਲਕੁਲ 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 ਬਿਲਕੁਲ, ਹੂੰ।
ਔਰ ਬੀਜੇਪੀ ਚੰਡੀਗੜ੍ਹ ਦੀ ਜਿਹੜੀ ਮਿਊਨਿਸਪਲ ਕੌਂਸਲ ਹੈ ਉਹਦੇ ਤੇ ਕਾਬਜ ਹੋਣ ਵਾਸਤੇ ਕਿੰਨੀ ਉਤਾਰੂ ਹੈ ਔਰ ਕਿੰਨੀ ਆਤੁਰ ਹੈ, ਉਹਦੀ ਐਗਜ਼ਾਮਪਲ ਅਸੀਂ ਪਿਛਲੀ ਵਾਰ ਦੇਖ ਚੁੱਕੇ ਹਾਂ।
ਹੂੰ, ਜੀ।
ਜਦੋਂ ਉਹ ਯਾਦ ਹੈ ਨਾ, ਇਸ ਤਰ੍ਹਾਂ ਕਾਗਜ਼ ਫੜ ਕੇ ਇਹਨਾਂ ਦਾ ਨੋਮੀਨੇਟ ਆਰ ਓ ਜਿਹੜਾ ਸੀਗਾ ਇਲੈਕਸ਼ਨ ਕਰਵਾ ਰਿਹਾ ਸੀ, ਉਹ ਐਂ ਹੱਥ ਟੇਢਾ ਕਰਕੇ ਐਂ ਆਪ ਦੀਆਂ ਜਿਹੜੀਆਂ ਵੋਟਾਂ ਸੀ ਉਹ ਖਰਾਬ ਕਰ ਰਿਹਾ ਸੀ, ਤੇ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਕੀ ਹੋਇਆ ਫਿਰ,
ਹੂੰ ਹੂੰ, ਜੀ ਜੀ ਜੀ,
ਠੀਕ ਹੈ ਨਾ?
ਹੂੰ।
ਤੇ ਸੁਪਰੀਮ ਕੋਰਟ ਨੇ ਫਿਰ ਆਰਡਰ ਕੀਤੇ, ਉਹਦੇ ਦੁਬਾਰਾ ਚੋਣ ਹੋਈ ਸੀ ਤੇ ਫਿਰ ਆਮ ਆਦਮੀ ਪਾਰਟੀ ਦਾ ਮੇਅਰ ਬਣਿਆ ਸੀ।
ਹੂੰ।
ਹੁਣ ਉਸ ਗੱਲ ਨੂੰ ਤੋੜਨ ਵਾਸਤੇ ਇਹਨਾਂ ਨੇ ਦੋ ਬੰਦੇ, ਇੰਨੇ ਜਦੋਂ ਬੰਦੇ ਹੁੰਦੇ, ਤੁਸੀਂ ਸਰਕਾਰ ਆ ਤੁਹਾਡੀ, ਤੁਸੀਂ ਕੁਝ ਵੀ ਕਰ ਸਕਦੇ ਹੋ, ਪ੍ਰਸ਼ਾਸਨ ਹੈ ਤੁਹਾਡਾ, ਹਰੇਕ ਬੰਦਾ ਜੁਝਾਰੂ ਥੋੜ੍ਹੇ ਹੁੰਦਾ,
ਬਿਲਕੁਲ ਬਿਲਕੁਲ, ਹੂੰ, ਹੂੰ, ਬਿਲਕੁਲ।
ਤੇ ਉਹ ਹੁਣ ਇਹਨਾਂ ਨੇ ਕੰਮ ਕਰ ਦਿੱਤਾ। ਇਸੇ ਕਰਕੇ ਕਿਹਾ ਜਾ ਰਿਹਾ ਕਿ ਮੀਡੀਆ ਸ਼ਬਦ ਚੱਲ ਰਿਹਾ ਕਿ ਬੀਜੇਪੀ ਨੇ ਖੇਲਾ ਕਰਤਾ ਚੰਡੀਗੜ੍ਹ 'ਚ, ਹੈ ਨਾ?
ਹੂੰ ਹੂੰ ਹੂੰ
ਸੋ ਕੁੱਲ ਪੈਂਤੀ ਸੀਟਾਂ ਹੈ,
ਜੀ,
ਪੈਂਤੀਆਂ ਦੇ ਵਿੱਚੋਂ ਨਾਲ ਪਲੱਸ ਵਨ ਇੱਕ ਸੀਟ ਮੈਂਬਰ ਪਾਰਲੀਮੈਂਟ ਦੀ ਹੋਣੀ, ਜਿਹੜੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਹੈ ਇਸ ਇਸ ਵਾਰ ਮਨੀਸ਼ ਤਿਵਾੜੀ, ਉਹਨਾਂ ਦੀ ਵੋਟ ਹੈ।
ਜੀ ਜੀ, ਹੂੰ,
ਨੌ ਮੈਂਬਰ ਜਿਹੜੇ ਆ ਨੋਮੀਨੇਟਡ ਹੁੰਦੇ ਆ। ਸੋ ਕੁੱਲ ਜਿਹੜੀ ਜਦੋਂ ਆਪਾਂ ਛੱਤੀ ਹੋ ਗਈਆਂ ਨਾ, ਅਠਾਰਾਂ ਦੂਣਾ ਛੱਤੀ, ਤੇ ਮੈਂਬਰ ਉਹ ਮੇਅਰ ਬਣਨ ਵਾਸਤੇ ਉੱਨੀ ਵੋਟਾਂ ਹੋਣੀਆਂ ਚਾਹੀਦੀਆਂ।
ਹੂੰ ਹੂੰ
ਜਿਹੜਾ ਹਾਊਸ ਸੀਗਾ ਜਿਸ ਤਰ੍ਹਾਂ ਦਾ, ਉਹਦੇ ਵਿੱਚ ਸੋਲਾਂ ਸੀਟਾਂ ਭਾਜਪਾ ਕੋਲ ਸੀਗੀਆਂ ਤੇ ਤੇਰਾਂ ਸੀਟਾਂ ਆਪ ਕੋਲ ਸੀਗੀਆਂ ਤੇ ਸੱਤ ਛੇ ਸੀਟਾਂ ਜਿਹੜੀਆਂ ਸੀ ਉਹ ਕਾਂਗਰਸ ਕੋਲ ਸੀਗੀਆਂ, ਪਲੱਸ ਇੱਕ ਸੱਤ ਐਮਪੀ ਵਾਲੀ ਇੱਕ ਉਹਨਾਂ ਦੀ ਹੋ ਗਈ ਹੈ ਨਾ, ਸੱਤ ਉਹਨਾਂ ਦੀਆਂ ਹੋ ਗਈਆਂ, ਤੇਰਾਂ ਸੱਤ ਵੀਹ।
ਜੀ ਹੂੰ। ਜੀ ਹੂੰ ਵੀ।
ਠੀਕ ਹੈ ਜੀ, ਆਮ ਆਦਮੀ ਪਾਰਟੀ ਦਾ ਤੇ ਕਾਂਗਰਸ ਦਾ ਮੇਅਰ ਬਣਦਾ ਸੀਗਾ, ਪਰ ਇਹਨਾਂ ਨੇ ਹੁਣ ਦੋ ਆਪਣੇ ਵੱਲ ਰਲਾ ਲਏ ਤੇ ਇਹਨਾਂ ਦੀ ਇਹਨਾਂ ਕੋਲ ਅਠਾਰਾਂ ਹੋ ਗਏ।
ਹੂੰ ਜੀ ਹੂੰ ਅਠਾਰਾਂ।
ਸੋ ਹੁਣ ਅਠਾਰਾਂ ਅਠਾਰਾਂ ਰਹਿ ਗਈਆਂ
ਹੂੰ
ਦੋਹਾਂ ਧਿਰਾਂ ਕੋਲ।
ਜੀ।
ਸੋ ਹੁਣ ਅਠਾਰਾਂ ਅਠਾਰਾਂ ਦੇ ਨਾਲ ਫਿਰ ਚੋਣ ਹੋਣੀ ਹੈ।
ਹੂੰ
ਸੋ ਹੁਣ ਚੋਣ ਦੇ ਵਿੱਚ ਕਿਸ ਤਰ੍ਹਾਂ ਉਹਨੂੰ ਮੈਨੇਜ ਕੀਤਾ ਜਾਂਦਾ ਕਿ ਇੱਕ ਵੋਟ ਹੋਰ ਲੋੜ ਹੈ
ਹੂੰ
ਜਿਹੜੀ ਧਿਰ ਨੂੰ ਪਏਗੀ, ਜੇ ਨਹੀਂ ਹੋਏਗੀ ਤਾਂ ਪਤਾ ਨਹੀਂ ਟੌਸ ਹੋਏਗੀ ਜਾਂ ਕੀ ਹੋਏਗਾ, ਜਾਂ ਕੋਈ ਇੱਕ ਬੰਦਾ ਉਹ ਕਰ ਜਾਂਦਾ,
ਹੂੰ ਜੀ। ਹੂੰ
ਵੋਟ 'ਚ ਹਿੱਸਾ ਨਹੀਂ ਲੈਂਦਾ, ਜਾਂ ਇੱਕ ਵੋਟ ਇੱਕ ਧਿਰ ਦੀ ਵੋਟ ਕੈਂਸਲ ਹੋ ਗਈ ਇੱਕ ਦੀ, ਇਹ ਵੀ ਗੱਲ ਹੁੰਦੀ ਹੈ।
ਜੀ ਜੀ ਹੂੰ ਹੂੰ
ਕੁਛ ਵੀ ਹੋ ਸਕਦਾ ਹੈ ਨਾ।
ਜੀ ਹੂੰ
ਤੇ ਇਸ ਕਰਕੇ ਬੀਜੇਪੀ ਦਾ ਜਿਹੜੀ ਇਹਦੇ ਤੋਂ ਉਹ ਤੁਹਾਨੂੰ ਸਮਝ ਆਉਂਦਾ ਕਿ ਉਹ ਕਿੰਨੀ ਕਾਹਲੀ ਹੈ ਜਾਂ ਕਿੰਨੀ ਉਤਾਵਲੀ ਹੈ ਕਿ ਕਿਸੇ ਤਰ੍ਹਾਂ ਬਾਏ ਹੁੱਕ ਐਂਡ ਕਰੁੱਕ ਕਿਸੇ ਵੀ ਤਰ੍ਹਾਂ ਚੰਡੀਗੜ੍ਹ ਦੀ ਜਿਹੜੀ ਨਗਰ ਨਿਗਮ ਹੈ ਉਹਦੇ ਤੇ ਕਬਜ਼ਾ ਕਰ ਸਕੇ।
ਹੂੰ ਚੰਡੀਗੜ੍ਹ। ਹੂੰ ਜੀ ਜੀ।